ਮੀਟਿੰਗ ਦੇ ਵਿੱਚ ਇੰਨੀਆਂ ਸਾਰੀਆਂ ਜਥੇਬੰਦੀਆਂ, ਸੰਯੁਕਤ kisan morcha ਸਾਰਾ ਇਕੱਠਾ ਸੀ, ਕਿ ਇਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਕਿ ਸਾਨੂੰ ਸ਼ੰਭੂ ਤੇ ਖਨੌਰੀ ਜਾਣਾ ਚਾਹੀਦਾ ਕਿ ਨਹੀਂ?
ਨਹੀਂ ਨਹੀਂ,
ਇਹ ਗੱਲ ਕਹੀ ਜਾ ਰਹੀ ਹੈ ਕਿ ਦੋਨੇ ਪਾਸਿਓਂ ਕਿਤੇ ਨਾ ਕਿਤੇ ਥੋੜਾ ਜਿਹਾ ਈਗੋ ਵਾਲਾ ਚੱਕਰ ਰਹਿ ਗਿਆ, ਭਾਵੇਂ ਉਧਰਲੇ ਬੰਨੇ ਜਿਵੇਂ ਹੁਣ ਲੱਖੋਵਾਲ ਸਾਹਿਬ ਜ਼ਿਕਰ ਕਰ ਰਹੇ ਸੀ ਜਾਂ ਧਨੇਰ ਜੀ ਜ਼ਿਕਰ ਕਰ ਰਹੇ ਸੀ ਕਿ ਅਸੀਂ ਗਏ, ਸਾਨੂੰ ਢੰਗ ਤਰੀਕੇ ਦੇ ਨਾਲ ਬੁਲਾਇਆ ਨਹੀਂ ਗਿਆ। ਤਾਂ ਇਹਨਾਂ ਚੀਜ਼ਾਂ ਨੂੰ ਤੁਹਾਨੂੰ ਲੱਗਦਾ ਕਿ ਸੌਰਟ ਆਊਟ ਹੋ ਜਾਣਗੀਆਂ ਇਹ ਚੀਜ਼ਾਂ? ਉਹ ਉਗਰਾਹਾਂ ਸਾਹਿਬ ਨੇ ਵੀ ਚਿੱਠੀਆਂ ਦਿਖਾਈਆਂ ਕਿ ਅਸੀਂ ਵੀ ਏਕਤਾ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਸਾਨੂੰ ਪਹਿਲਾਂ ਵੀ ਇਸ ਤਰ੍ਹਾਂ ਦੀ ਗੱਲ ਕਹੀ ਗਈ ਕਿ ਭਾਈ ਜਵਾਬ ਜਿਹੜੇ ਸੀਗੇ ਉਹਨਾਂ ਦੇ ਜਾਂ ਚਿੱਠੀਆਂ ਜਿਹੜੀਆਂ ਲਿਖੀਆਂ ਉਹ ਸ਼ਬਦ ਅਟਪਟੇ ਸੀਗੇ। ਕਾਫੀ ਤੁਸੀਂ ਸੁਰਖੀਆਂ ਦੇ ਵਿੱਚ ਰਹੇ ਹੋ ਪਿਛਲੇ ਦਿਨਾਂ ਤੋਂ, ਜਿਹੜੀਆਂ ਸਟੇਟਮੈਂਟ ਸੀਗੀਆਂ ਤੁਹਾਡੀਆਂ, ਉਹ ਤੁਸੀਂ ਕਿਹਾ ਕਿ ਭਾਵੇਂ ਸਾਡੇ ਨਾਲ ਮਰਨ ਵਰਤ ਛੱਡ ਕੇ ਜਾਂ ਅੰਦੋਲਨ ਛੱਡ ਕੇ ਗੱਲਬਾਤ ਕੀਤੀ ਜਾਵੇ ਸਾਡੇ ਨਾਲ ਜੇ ਗੱਲ ਕਰਨੀ ਹੈ ਤਾਂ। ਹੁਣ ਤੁਹਾਨੂੰ ਲੱਗਦੀ ਹੈ ਕਿ ਅੰਦੋਲਨ ਦੇ ਵਿੱਚ ਜਾਣ ਚ ਕਾਹਲ ਕਰ ਲਈ ਇਹਨਾਂ ਨੇ, ਇਹ ਗੱਲ ਹੋ ਸਕਦੀ ਹੈ, ਮੰਨਦੇ ਹੋ ਕਿ ਨਹੀਂ? ਇਸ ਕਰਕੇ ਸ਼ਾਇਦ ਤੁਸੀਂ ਤੁਸੀਂ ਅੱਡ ਰਹਿ ਗਏ, ਉਹ ਉਹ ਅੱਡ ਆਪਣੇ ਮੋਰਚੇ ਲੈ ਕੇ ਚਲੇ ਗਏ। ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, jagjit singh dallewal ਦਾ ਮਰਨ ਵਰਤ ਜਾਰੀ ਹੈ ਔਰ ਉੱਥੇ ਹੀ ਸੰਯੁਕਤ ਕਿਸਾਨ ਮੋਰਚੇ ਨੇ ਵੀ ਮੀਟਿੰਗ ਕੀਤੀ ਹੈ ਔਰ ਸਾਡੇ ਨਾਲ ਨੇ Ruldu Singh Mansa ਕਿ ਆਖਰਕਾਰ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਮਸਲੇ ਵਿਚਾਰੇ ਗਏ ਆ, ਕਿ ਸੰਯੁਕਤ kisan morcha ਜਿਸ ਤਰੀਕੇ ਨਾਲ ਪਹਿਲਾਂ ਅੰਦੋਲਨ ਲੜਿਆ ਉਸੇ ਤਰੀਕੇ ਨਾਲ ਹੁਣ ਇਕੱਠਾ ਹੋਏਗਾ, ਯੂਨਾਈਟਿਡ ਹੋਏਗਾ। ਗੱਲਬਾਤ ਕਰਦੇ ਆ ਕਿ ਇਹ ਸਪੋਰਟ ਕਰਨਗੇ ਸ਼ੰਭੂ ਤੇ ਖਨੌਰੀ ਮੋਰਚੇ ਨੂੰ। ਗੱਲਬਾਤ ਕਰਦੇ ਆ Ruldu Singh Mansa ਜੀ ਸਾਡੇ ਨਾਲ ਨੇ। ਰੁਲਦੂ ਸਿੰਘ ਜੀ, ਕਿਹੜੀਆਂ-ਕਿਹੜੀਆਂ ਚੀਜ਼ਾਂ ਵਿਚਾਰੀਆਂ ਗਈਆਂ ਨੇ? ਸੰਯੁਕਤ ਕਿਸਾਨ ਮੋਰਚੇ ਦੀ ਬੜੀ ਅਹਿਮ ਮੀਟਿੰਗ ਹੋਈ ਹੈ ਅੱਜ, ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀਗੀਆਂ ਕਿ ਸ਼ਾਇਦ ਸੰਯੁਕਤ kisan morcha ਪਤਾ ਨਹੀਂ ਕੀ ਐਲਾਨ ਕਰੂਗਾ, ਔਰ ਕੀ ਕੁਝ ਰਿਹਾ ਤੁਹਾਡੀ ਇਸ ਪੂਰੀ ਮੀਟਿੰਗ ਦੇ ਵਿੱਚ, ਕੀ ਚਰਚਾ ਹੋਈ ਹੈ?
ਸਾਡੀ ਭਾਰਤ ਪੱਧਰ ਦੇ ਮਤਲਬ ਛੇ ਮੈਂਬਰੀ ਕਮੇਟੀ ਬਣੀ ਹੋਈ ਹੈ, ਤੁਹਾਨੂੰ ਨੌ ਹੁਣੇ ਦੱਸੇ ਨੇਗੇ। ਉਹ ਦੋਨਾਂ ਫੋਰਮਾਂ ਨੂੰ ਮਤਲਬ ਸੁਨੇਹਾ ਦੂਜਾ ਚਿੱਠੀ ਕੱਢੂਗੀ, ਉਹਦੀ ਇੱਕੀ ਤਰੀਕ ਨੂੰ ਮੀਟਿੰਗ ਹੈ। ਦੋਨੇ ਫੋਰਮ ਉਹ ਮੀਟਿੰਗ ਦੇ ਵਿੱਚ ਆਉਂਦੇ ਨੇ, ਗਾਹਾਂ ਬਾਰੇ ਵਿੱਚ ਸੰਘਰਸ਼ ਬਾਰੇ ਫਿਰ ਸੋਚਿਆ ਜਾ ਸਕਦਾ ਹੈ। ਬਾਕੀ ਆ ਜਿਹੜੇ ਜਿਹੜੇ ਅੱਜ ਸਾਡੇ ਮੋਰਚੇ ਲਿਖ ਕੇ ਹੈ, ਉਹ ਅਸੀਂ ਸਾਰਾ ਕੁਝ ਲਾਗੂ ਕਰਾਂਗੇ। ਜਿਵੇਂ ਅਸੀਂ ਮਤਲਬ ਉਹ ਇੱਕੀ ਤਰੀਕ ਦੀ ਮੀਟਿੰਗ ਕਰ ਰਹੇ ਹਾਂ, ਦੁਬਾਰੇ ਚੌਵੀ ਦੀ ਕਰ ਰਹੇ ਹਾਂ, ਤੇਈ ਤਰੀਕ ਨੂੰ ਅਸੀਂ ਜ਼ਿਲ੍ਹਾ ਹੈੱਡਕੁਆਟਰ ਦੇ ਵੱਡੇ ਇਕੱਠ ਕਰ ਰਹੇ ਹਾਂ। ਮੰਨ ਲਓ ਵੀ ਉਹ ਇੱਕ ਤਰ੍ਹਾਂ ਦੀ ਉਸ ਅੰਦੋਲਨ ਦੀ ਹਮਾਇਤ ਹੈ, ਮਤਲਬ ਅਸੀਂ ਪੰਜਾਬ 'ਚ ਲੜ ਰਹੇ ਹਾਂ, ਉਹ ਉੱਥੇ ਲੜ ਰਹੇ ਨੇਗੇ, ਪਰ ਉਹ ਸਾਰੀਆਂ ਚੀਜ਼ਾਂ ਲਾਗੂ ਕਰਾਂਗੇ ਜਿਹੜੀਆਂ ਮਤਲਬ ਇਹਨਾਂ ਨੇ ਅੱਜ ਮਤਲਬ ਅਸੀਂ ਸਾਡੇ ਮੋਰਚੇ ਨੇ ਵਿਚਾਰੀਆਂ ਨੇ।
ਠੀਕ ਹੈ, ਉੱਥੇ ਸ਼ੰਭੂ ਤੇ ਖਨੌਰੀ ਜਾਣ ਨੂੰ ਲੈ ਕੇ ਕੋਈ ਆ ਸਕਦੀ ਹੈ ਕਾਲ ਜਾਂ ਕੋਈ ਇਸ ਨੂੰ ਲੈ ਕੇ ਵਿਚਾਰਿਆ ਤੁਸੀਂ? ਮੀਟਿੰਗ ਦੇ ਵਿੱਚ ਇੰਨੀਆਂ ਸਾਰੀਆਂ ਜਥੇਬੰਦੀਆਂ, ਸੰਯੁਕਤ kisan morcha ਸਾਰਾ ਇਕੱਠਾ ਸੀ, ਕਿ ਇਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਕਿ ਸਾਨੂੰ ਸ਼ੰਭੂ ਤੇ ਖਨੌਰੀ ਜਾਣਾ ਚਾਹੀਦਾ ਕਿ ਨਹੀਂ?
ਨਹੀਂ ਨਹੀਂ, ਮੇਰੀ ਗੱਲ ਤਾਂ ਉਹ ਇਹ ਆਹ ਆਹ ਮੁੱਦੇ ਨਿਕਲੇ ਨੇਗੇ। ਉਹ ਇੱਕੀ ਤਰੀਕ ਨੂੰ ਦੋਨੇ ਫੋਰਮ ਛੇ ਛੇ ਮੈਂਬਰ ਸਾਡੇ ਉਹ ਕੀ ਲਿਖਦੇ ਨੇਗੇ, ਕਹੇ ਜਿਹਾ ਸਾਂਝਾ ਪ੍ਰੋਗਰਾਮ ਲਿਖਦੇ ਨੇ, ਉਸੇ ਦੇ ਫੁੱਲ ਚੜਾਏ ਜਾਣਗੇ।
ਅੱਛਾ, ਨਹੀਂ, ਜਿਸ ਤਰੀਕੇ ਨਾਲ ਇਸ ਤਰ੍ਹਾਂ ਦੀ ਚਰਚਾ ਸੀ ਕਿ ਹੋ ਸਕਦਾ ਕਿ ਕਾਲ ਦੇ ਦਿੱਤੀ ਜਾਵੇ ਮੋਰਚੇ ਦੇ ਵੱਲੋਂ, ਅੱਜ ਤੁਸੀਂ ਅੱਜ ਗਵਰਨਰ ਸਾਹਿਬ ਦੇ ਨਾਲ ਮੁਲਾਕਾਤ ਕਰਕੇ ਉਸ ਤੋਂ ਬਾਅਦ ਫਿਰ ਇੱਕ ਵਾਰ ਇਕੱਠੇ ਹੋਣ ਦੀ ਕੋਸ਼ਿਸ਼ ਕਰੋਗੇ ਕਿ ਸ਼ਾਇਦ ਜੇ ਉਹਨਾਂ ਨਾਲ ਸਹਿਮਤੀ ਬਣਦੀ ਹੈ ਤਾਂ ਫਿਰ ਇਕੱਠੇ ਹੋ ਸਕਦੇ ਹੋ?
ਮੈਂ ਤੁਹਾਨੂੰ ਵਾਰ-ਵਾਰ ਕਹਿਤਾ ਵੀ ਇੱਕੀ ਤਰੀਕ ਨੂੰ ਛੇ ਸਾਡੀਆਂ ਜਥੇਬੰਦੀਆਂ ਹੋਣਗੀਆਂ, ਦੋਨੇ, ਹਾਂ, ਹੋਰ ਦੋਨੇ ਫੋਰਮ ਸੈਂਟਰ ਦੇ ਸਾਡੇ ਲੀਡਰ ਨੇ ਜਿਹੜੇ ਜਾਣਗੇ, ਜੇ ਆਪਾਂ ਗੱਲ ਕਰ ਲਓ ਮੋਰਚੇ ਦੇ ਵੱਡੇ ਦੇ, ਦੋਨੇ ਫੋਰਮ ਆਉਣਗੇ, ਉਹ ਦੋਨੇ ਕੀ ਤੈਅ ਕਰਦੇ ਨੇਗੇ, ਉਹੀ ਅਸੀਂ ਸਾਰੀਆਂ ਜਥੇਬੰਦੀਆਂ ਲਾਗੂ ਕਰਾਂਗੇ।
ਇਹ ਇਹ ਗੱਲ ਕਹੀ ਜਾ ਰਹੀ ਹੈ ਕਿ ਦੋਨੇ ਪਾਸਿਓਂ ਕਿਤੇ ਨਾ ਕਿਤੇ ਥੋੜਾ ਜਿਹਾ ਈਗੋ ਵਾਲਾ ਚੱਕਰ ਰਹਿ ਗਿਆ, ਭਾਵੇਂ ਉਧਰਲੇ ਬੰਨੇ ਜਿਵੇਂ ਹੁਣ ਲੱਖੋਵਾਲ ਸਾਹਿਬ ਜ਼ਿਕਰ ਕਰ ਰਹੇ ਸੀ ਜਾਂ ਧਨੇਰ ਜੀ ਜ਼ਿਕਰ ਕਰ ਰਹੇ ਸੀ ਕਿ ਅਸੀਂ ਗਏ, ਸਾਨੂੰ ਢੰਗ ਤਰੀਕੇ ਦੇ ਨਾਲ ਬੁਲਾਇਆ ਨਹੀਂ ਗਿਆ। ਤਾਂ ਇਹਨਾਂ ਚੀਜ਼ਾਂ ਨੂੰ ਤੁਹਾਨੂੰ ਲੱਗਦਾ ਕਿ ਸੌਰਟ ਆਊਟ ਹੋ ਜਾਣਗੀਆਂ ਇਹ ਚੀਜ਼ਾਂ?
ਇਹ ਜਵਾਬ ਮੇਰੇ ਖਿਆਲ ਤੁਸੀਂ ਉਹਨਾਂ ਤੋਂ ਪੁੱਛੋ ਵੀ ਉਹਨਾਂ ਨੇ ਇਤਰਾਜ਼ ਰੱਖਿਆ ਵੀ ਇੱਥੇ ਮਤਲਬ ਸਾਨੂੰ ਆਹ ਬੁਲਾਇਆ ਨਹੀਂ ਕਰਿਆਗਾ, ਉਹ ਜਵਾਬ ਦੇਣਗੇ ਇਸ ਗੱਲ ਦਾ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਤੁਸੀਂ ਵੀ ਉਹਨਾਂ ਮੰਗਾਂ ਨੂੰ ਲੈ ਕੇ ਲੜਦੇ ਹੋ, ਉਹ ਵੀ ਉਹਨਾਂ ਮੰਗਾਂ ਨੂੰ ਲੈ ਕੇ ਲੜਦੇ ਆ ਅੰਦੋਲਨ ਤਾਂ, ਕਿਉਂਕਿ ਮਸਲੇ ਤਾਂ ਸਾਰੇ ਕਿਸਾਨੀ ਦੇ ਹੀ ਹੁੰਦੇ ਆ।
ਜਿਵੇਂ ਧਨੇਰ ਨੇ ਕਿਹਾ ਵੀ ਸਾਨੂੰ ਉੱਥੇ ਬੋਲਣ ਨਹੀਂ ਦਿੱਤਾ ਗਿਆ, ਉਹ ਤੁਸੀਂ ਜਾ ਕੇ ਉਹਨਾਂ ਨੂੰ ਪੁੱਛੋ ਵੀ ਧਨੇਰ ਸਾਹਿਬ ਨੇ ਆਹ ਗੱਲ ਕਹੀ ਹੈ, ਉਹ ਕਹਿੰਦੇ ਵੀ ਸਾਨੂੰ ਬੋਲੇ ਤੁਸੀਂ ਕਿਉਂ ਨਹੀਂ ਬੋਲਣ ਦਿੱਤਾ, ਕੀ ਗੱਲ ਹੈ, ਉਹ ਆਪੇ ਜਵਾਬ ਦੇਣਗੇ, ਮੈਂ ਉਹਦਾ ਕਦੀ ਜਵਾਬ ਦੂੰਗਾ।
ਨਹੀਂ, ਹੁਣ ਅਗਲੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਲਿਖ ਕੇ ਜਾਣਗੇ, ਡੱਲੇਵਾਲ ਹੁਣਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਸੁਪਰੀਮ ਕੋਰਟ ਦਾ ਦੇ ਵੱਲੋਂ ਵੀ ਪ੍ਰਪੋਜ਼ਲ ਆਇਆ ਕਿ ਕਿਸਾਨ ਜੋ ਨੇ ਉਹਨੂੰ ਸਾਡੇ ਨਾਲ ਸਿੱਧਾ ਆ ਜਾਣ, ਜੇ ਕਮੇਟੀ ਦੇ ਨਾਲ ਉਹਨਾਂ ਨੇ ਨਹੀਂ ਗੱਲਬਾਤ ਕਰਨੀ, ਜੇ ਕਮੇਟੀ ਤੇ ਉਹਨਾਂ ਨੂੰ ਕੋਈ ਯਕੀਨ ਨਹੀਂ ਹੈ, ਤਾਂ ਤੁਸੀਂ ਇਸ ਚੀਜ਼ ਦੇ ਹੱਕ 'ਚ ਹੈਗੇ ਹੋ ਕਿ ਡੱਲੇਵਾਲ ਹੁਣੀ ਮਰਨ ਵਰਤ ਜਾਰੀ ਰੱਖਣ, ਜਾਂ ਤੁਸੀਂ ਚਾਹੁੰਦੇ ਹੋ ਕਿ ਉਹਨਾਂ ਨੂੰ ਮਰਨ ਵਰਤ ਛੱਡਣਾ ਚਾਹੀਦਾ?
ਨਹੀਂ, ਸਾਡੇ ਅੱਜ ਇਹ ਮੀਟਿੰਗ ਦਾ ਫੈਸਲਾ ਹੋਇਆ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਉਹਨੂੰ, ਨਾ ਛੱਡਣ ਬਾਰੇ ਕਹਿਣਾ, ਕੁਝ ਨਹੀਂ ਕਹਿਣਾ, ਨਾ ਨਾ ਰੱਖਣ ਬਾਰੇ ਕਹਿਣਾ, ਨਾ ਛੱਡਣ ਬਾਰੇ ਕਹਿਣਾ, ਉਹਦਾ ਨਿੱਜੀ ਫੈਸਲਾ।
ਇਹ ਉਹਨਾਂ ਦਾ ਨਿੱਜੀ ਫੈਸਲਾ,
ਇਹ ਜਿਹੜੀ ਸਾਡੇ ਮੋਰਚੇ ਨੇ ਅੱਜ ਗੱਲ ਕਹੀ ਹੈ, ਮੈਂ ਉਹੀ ਕਹੂੰਗਾ, ਉਹ ਤੋਂ ਬਾਅਦ ਵੀ ਨਹੀਂ ਕਹਿੰਦਾ।
ਯਾਨੀ ਕਿ ਜਿਹੜਾ ਉਹਨਾਂ ਦੇ ਠੀਕ ਹੈ। ਔਰ ਚਿੱਠੀਆਂ ਦਾ ਜ਼ਿਕਰ ਹੋ ਰਿਹਾ ਕਿ ਆਪਸ ਦੇ ਵਿੱਚ ਇਕੱਠੇ ਹੋ ਜਾਓ, ਕਿਉਂਕਿ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਇਕੱਠੇ ਨਹੀਂ ਹੋਏ। ਤੁਸੀਂ ਅੱਜ ਉਗਰਾਹਾਂ ਸਾਹਿਬ ਨੇ ਵੀ ਚਿੱਠੀਆਂ ਦਿਖਾਈਆਂ ਕਿ ਅਸੀਂ ਵੀ ਏਕਤਾ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਸਾਨੂੰ ਪਹਿਲਾਂ ਵੀ ਇਸ ਤਰ੍ਹਾਂ ਦੀ ਗੱਲ ਕਹੀ ਗਈ ਕਿ ਭਾਈ ਜਵਾਬ ਜਿਹੜੇ ਸੀਗੇ ਉਹਨਾਂ ਦੇ ਜਾਂ ਚਿੱਠੀਆਂ ਜਿਹੜੀਆਂ ਲਿਖੀਆਂ ਉਹ ਸ਼ਬਦ ਅਟਪਟੇ ਸੀਗੇ।
ਹੁਣ ਸੋ ਮੈਂ ਤੁਹਾਨੂੰ ਕਹਿ ਦਿੱਤਾ ਵੀ ਇੱਕੀ ਤਰੀਕ ਦੀ ਮੀਟਿੰਗ ਹੈ, ਉਹ ਇਕੱਠੇ ਹੋਣ ਵਾਸਤੇ ਹੈ ਨਾ। ਜੇ ਦੋਨੇ ਤਰ੍ਹਾਂ ਉਸ ਗੱਲ ਤੇ ਫੁੱਲ ਚੜਾਉਂਦੀਆਂ, ਅਸੀਂ ਤਾਂ ਆਪਦੇ ਛੇ ਆਗੂ ਤੌਰ ਤੇ ਉਹਨਾਂ ਨੂੰ ਸੱਦ ਲਿਆ। ਹੁਣ ਦੇਖੋ ਸਾਥੀ ਆਉਂਦੇ ਨੇ ਫਾਰਮ ਵਾਲੇ ਨਹੀਂ ਆਉਂਦੇ, ਜੇ ਉਹ ਨਾ ਆਏ ਫੇਰ ਫਿਰ ਮਤਲਬ ਗਾਹਾਂ ਲੜਾਈ ਇਕੱਠੇ ਕਿਵੇਂ ਹੋ ਜੂ? ਦੋਨੇ ਧਿਰਾਂ ਰਲ ਕੇ ਬਹਿ ਜਾਂਦੀਆਂ, ਜੋ ਕਮੇਟੀ ਸਾਡੀ ਫੈਸਲਾ ਕਰੂ ਅਸੀਂ ਉਹਨੂੰ ਲਾਗੂ ਕਰਾਂਗੇ।
ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਬਿਆਨ ਆਏ, ਉਹਨਾਂ ਨੂੰ ਲੈ ਕੇ ਕਾਫੀ ਤੁਸੀਂ ਸੁਰਖੀਆਂ ਦੇ ਵਿੱਚ ਰਹੇ ਹੋ ਪਿਛਲੇ ਦਿਨਾਂ ਤੋਂ, ਜਿਹੜੀਆਂ ਸਟੇਟਮੈਂਟ ਸੀਗੀਆਂ ਤੁਹਾਡੀਆਂ, ਉਹ ਤੁਸੀਂ ਕਿਹਾ ਕਿ ਭਾਵੇਂ ਸਾਡੇ ਨਾਲ ਮਰਨ ਵਰਤ ਛੱਡ ਕੇ ਜਾਂ ਅੰਦੋਲਨ ਛੱਡ ਕੇ ਗੱਲਬਾਤ ਕੀਤੀ ਜਾਵੇ ਸਾਡੇ ਨਾਲ ਜੇ ਗੱਲ ਕਰਨੀ ਹੈ ਤਾਂ।
ਉਹ ਉੱਦੇ ਦੀਆਂ ਗੱਲਾਂ ਸੀਗੀਆਂ, ਅੱਜ ਜੋ ਸਾਡੇ ਮੈਂ ਇੱਥੇ ਕਹੀ ਹੈ ਇਹਨਾਂ ਨੇ, ਮੈਂ ਉਹੀ ਗੱਲ ਕਹੂੰਗਾ, ਤੋਂ ਬਾਅਦ ਮੈਂ ਕਹਿ ਨਹੀਂ ਸਕਦਾ।
ਇੱਕ ਦੋ ਚੀਜ਼ਾਂ ਹੋਰ ਨੇ ਇਸ ਨੂੰ ਲੈ ਕੇ, ਜਿਸ ਤਰੀਕੇ ਦੇ ਨਾਲ ਪਿਛਲੀ ਵਾਰ ਅੰਦੋਲਨ 'ਚ ਤੁਸੀਂ ਸਾਰੇ ਇਕੱਠੇ ਸੀਗੇ, ਸੰਯੁਕਤ kisan morcha ਵੀ ਇੱਕ ਸੀ, ਚਲੋ ਉਦੋਂ ਬਾਅਦ ਤਾਂ ਦੋ ਸੰਯੁਕਤ kisan ਮੋਰਚੇ ਬਣ ਗਏ। ਹੁਣ ਤੁਹਾਨੂੰ ਲੱਗਦੀ ਹੈ ਕਿ ਅੰਦੋਲਨ ਦੇ ਵਿੱਚ ਜਾਣ ਚ ਕਾਹਲ ਕਰ ਲਈ ਇਹਨਾਂ ਨੇ, ਇਹ ਗੱਲ ਹੋ ਸਕਦੀ ਹੈ, ਮੰਨਦੇ ਹੋ ਕਿ ਨਹੀਂ? ਇਸ ਕਰਕੇ ਸ਼ਾਇਦ ਤੁਸੀਂ ਤੁਸੀਂ ਅੱਡ ਰਹੇ ਕਿ ਉਹ ਉਹ ਅੱਡ ਆਪਣੇ ਮੋਰਚੇ ਲੈ ਕੇ ਚਲੇ ਗਏ ਵੀ ਚਲੋ ਉੱਥੇ ਜਾ ਕੇ ਬਹਿ ਜਾਂਗੇ, ਹੋ ਸਕਦਾ ਕਿ ਇਹ ਗੱਲ ਜ਼ਿਹਨ 'ਚ ਹੋਵੇ ਵੀ ਸ਼ਾਇਦ ਪਿੱਛੋਂ ਲੋਕਾਂ ਦਾ ਪ੍ਰੈਸ਼ਰ ਪਵੇ, ਬਾਕੀ ਜਥੇਬੰਦੀਆਂ ਤੁਰ ਪੈਣਗੀਆਂ ਬਾਅਦ ਚ ਨਾਲ।
ਉਹ ਸਾਰੀ ਗੱਲ ਜਿਹੜੀ ਸਾਡੇ ਚਾਰ ਬੰਦੇ ਪ੍ਰਧਾਨਗੀ ਉਹਨਾਂ ਨੇ ਦੱਸਤੀ ਸਾਰੀ ਗੱਲ, ਉਹਨਾਂ ਨੇ ਸਾਰਾ ਕੁਝ ਦੱਸਤਾ ਨਾ, ਮੇਰਾ ਦੱਸਣਾ ਕੋਈ ਜ਼ਰੂਰੀ ਨਹੀਂ ਹੈਗਾ ਇਹ। ਉਹ ਜਿਹੜੇ ਅੱਜ ਪ੍ਰਧਾਨਗੀ ਕਰੀ ਹੈ ਜੋਗਿੰਦਰ ਨੇ ਉਗਰਾਹਾਂ ਨੇ ਕਰਿਆ, ਦੂਜੇ ਸਾਡੇ ਸਾਥੀਆਂ ਨੇ ਕਰੀ ਹੈ, ਉਹਨਾਂ ਨੇ ਖੁੱਲ੍ਹ ਕੇ ਪ੍ਰੈਸ ਨੂੰ ਸਾਰੀ ਗੱਲ ਦੱਸਤੀ।
ਅੱਛਾ, ਜਿਵੇਂ ਪਹਿਲਾਂ ਪਿਛਲੀ ਵਾਰ ਮੀਟਿੰਗਾਂ ਹੋ ਹੁੰਦੀਆਂ ਸੀਗੀਆਂ, ਉਹਨਾਂ 'ਚ VOTING ਹੋ ਜਾਂਦੀ ਹੁੰਦੀ ਸੀ ਕਿ ਜੀ ਕਿੰਨੇ ਕੁ ਜਣੇ ਹੱਕ 'ਚ ਨੇ, ਕਿੰਨੇ ਕੁ ਜਣੇ ਇਸ ਮਤੇ ਦੇ ਵਿਰੋਧ 'ਚ ਨੇ। ਕੋਈ ਮੀਟਿੰਗ ਵੀ ਹੋਈ ਰੁਲਦੂ ਸਿੰਘ ਜੀ ਇਸ ਚੀਜ਼ ਨੂੰ ਲੈ ਕੇ ਵੀ ਕੋਈ ਮੀਟਿੰਗ 'ਚ ਕੋਈ ਇਸ ਤਰ੍ਹਾਂ ਦੀ VOTING ਵੀ ਹੋਈ ਹੈ?
ਆਹ ਜਿਹੜੀਆਂ ਇੰਨੀਆਂ ਮੰਗਾਂ ਹੋਈਆਂ ਇਹ ਸਰਬ ਸਰਬਸੰਮਤੀ ਹੈ, ਇੱਕ ਵੀ ਸਾਡਾ ਆਗੂ ਕੋਈ ਬਾਹਰ ਨਹੀਂ, ਸਰਬਸੰਮਤੀ ਹੈ ਜਿਹੜੀਆਂ ਮੰਗਾਂ ਸਰਬਸੰਮਤੀ ਹੈ।
ਤਾਂ Ruldu Singh Mansa ਸਾਡੇ ਨਾਲ ਸੀ। ਕਿਸਾਨ ਲੀਡਰ Ruldu Singh Mansa ਕਹਿ ਰਹੇ ਨੇ ਕਿ ਅਸੀਂ ਇਕੱਤਰਤਾ ਕਰਨ ਵਾਸਤੇ ਪਹਿਲਾਂ ਮੀਟਿੰਗ ਕਰਾਂਗੇ, ਇਕੱਠੇ ਹੋਵਾਂਗੇ। ਬਲਵੀਰ ਸਿੰਘ ਰਾਜੇਵਾਲ ਔਰ ਉਹਨਾਂ ਦੇ ਨਾਲ ਉਗਰਾਹਾਂ, ਉਹਨਾਂ ਦੇ ਨਾਲ ਹੋਰ ਸੀਨੀਅਰ ਜੋ ਲੀਡਰਸ਼ਿਪ ਆ ਉਹ ਚਰਚਾ ਕਰੇਗੀ, ਉਧਰੋਂ ਸੱਦਿਆ ਜਾਏਗਾ। ਦੇਖਣਾ ਕਿ ਜੋ ਮੋਰਚਾ ਲਾ ਕੇ ਬੈਠੇ ਆ ਪੰਧੇਰ ਤੇ ਡੱਲੇਵਾਲ ਹੁਣਾਂ ਦੀ ਟੀਮ ਚੋਂ ਉਧਰੋਂ ਕੌਣ ਆਉਂਦਾ ਹੈ। ਤਾਂ ਕੋਸ਼ਿਸ਼ ਹੋਏਗੀ ਸਹਿਮਤੀ ਬਣਾਉਣ ਦੀ। ਜੇ ਸਹਿਮਤੀ ਬਣਦੀ ਹੈ ਉਹਨਾਂ ਦੇ ਨਾਲ ਤਾਂ ਉਸ ਤੋਂ ਬਾਅਦ ਹੀ ਫਿਰ ਇਕੱਠੇ ਹੋ ਕੇ ਨਾਲ ਚੱਲਣਗੇ, ਨਹੀਂ ਤਾਂ ਅਜੇ ਕਿਸਾਨਾਂ ਦੇ ਉਸ ਘੋਲ ਨੂੰ ਸ਼ੰਭੂ ਤੇ ਖਨੌਰੀ ਜਾਣ ਬਾਰੇ ਕੋਈ ਇਹੋ ਜਿਹਾ ਫੈਸਲਾ ਨਹੀਂ ਹੋਇਆ। ਪਰ ਇਹਨਾਂ ਜਥੇਬੰਦੀਆਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਾਡਾ ਉਹਨਾਂ ਨੂੰ ਪੂਰਾ ਸਪੋਰਟ ਹੈ, ਉਹਨਾਂ ਦੀਆਂ ਮੰਗਾਂ ਨੂੰ ਸਾਡਾ ਪੂਰਾ ਸਮਰਥਨ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.